ਬਠਿੰਡਾ ਵਿੱਚ ਚਾਲੀ ਕਿਲੋ ਹੀਰੋਇਨ ਚਿੱਟਾ ਜਿਹੜਾ ਕਿ ਬੀਤੇ ਦਿਨੀ ਫੜਿਆ ਗਿਆ ਸੀ, ਉਸ ਨਸ਼ਾ ਤਸਕਰ ਦੀ ਜਿਹੜੀ ਪ੍ਰਾਪਰਟੀ ਅੱਜ ਬਠਿੰਡਾ ਪੁਲਿਸ ਨੇ ਫ੍ਰੀਜ਼ ਕਰ ਦਿੱਤੀ ਹੈ। ਅੱਗੇ ਐਸਪੀਡੀ ਸਾਹਿਬ ਕੀ ਕਹਿ ਰਹੇ ਨੇ, ਸੁਣਦੇ ਹਾਂ।
ਆਪਾਂ ਨੂੰ ਪਤਾ ਹੈ ਕਿ ਅਸੀਂ ਇੱਕ ਰੀਸੈਂਟਲੀ ਆਪਣਾ ਇੱਕ ਚਾਲੀ ਕਿਲੋ ਦਾ ਛੇ ਜਣਿਆਂ ਤੋਂ ਅਸੀਂ ਰਿਕਵਰ ਕੀਤੀ ਸੀ। ਕੋਤਵਾਲੀ ਇੱਕ ਸੌ ਬੱਤੀ ਨੰਬਰ ਐਫ ਆਈ ਆਰ ਦਰਜ ਹੋਈ ਸੀ ਸੱਤਵੇਂ ਮਹੀਨੇ ਇਸੇ ਸਾਲ। ਉਹਦੇ 'ਚ ਜਿਹੜਾ ਲਖਵੀਰ ਸਿੰਘ ਲੱਖਾ ਸੀ, ਉਹਦੀਆਂ ਜਿਹੜੀ ਕਿ ਇੱਕ ਨਾ N D P S act ਅਠਾਹਠ ਐਫ ਧਾਰਾ ਹੁੰਦੀ ਹੈ, ਉਹਦੀ ਪ੍ਰੋਵੀਜ਼ਨ ਹੁੰਦੀ ਹੈ ਤੇ ਨਾਲੇ ਸਰਕਾਰ ਵੱਲੋਂ ਤੇ ਕਾਨੂੰਨ ਵੀ ਇਹੀ ਕਹਿੰਦਾ ਕਿ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਸੀਂ ਆਰੰਭਿਆ ਹੋਇਆ ਸਰਕਾਰ ਨੇ, ਉਹਦੇ 'ਚ ਅਸੀਂ ਇਕੱਲਾ ਜਿਹੜਾ ਦੋਸ਼ੀ ਹੈਗਾ, ਜਿਹੜਾ ਇਹ ਚੀਜ਼ 'ਚ ਕ੍ਰਿਮੀਨਲ ਐਕਟੀਵਿਟੀ 'ਚ, ਨਾਰਕੋਟਿਕਸ ਵਾਲੀ 'ਚ ਇਨਵੋਲਵਡ ਆ, ਇਕੱਲਾ ਉਹਦੇ ਉਹਨੂੰ ਨਹੀਂ ਫੜਦੇ। ਉਹਦੇ ਤੇ ਉਹਦੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ, ਉਹ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ ਉਹ ਵੀ ਹੁੰਦੀ ਆ। ਇਹ ਤਾਂ ਹੁੰਦੀ ਆ ਤਾਂ ਜੋ ਉਸਨੇ ਇਸ ਕ੍ਰਿਮੀਨਲ ਐਕਟੀਵਿਟੀ 'ਚ ਨਸ਼ਾ ਤੋਂ ਜਿੰਨ ਨਸ਼ਾ ਨਸ਼ੇ ਤਸਕਰੀ 'ਚ ਜਿੰਨੇ ਵੀ ਪੈਸੇ ਉਹਨੇ ਕਮਾਏ ਹੋਏ ਨੇ ਜਾਂ ਕੋਈ ਪ੍ਰਾਪਰਟੀ ਬਣਾਈ ਹੋਈ ਹੈ, ਉਹਨੂੰ ਅਸੀਂ ਆਇਡੈਂਟੀਫਾਈ ਕਰਦੇ ਹਾਂ। ਸਾਡੀ ਇੱਕ ਐਫ ਆਈ ਯੂ ਦੀ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਦੀ ਇੱਕ ਸਪੈਸ਼ਲ ਬਣਾਈ ਹੋਈ ਹੈ, ਟੀਮ ਬਣੀ ਹੋਈ ਹੈ। ਆਪਣੇ ਡੀਐਸਪੀ ਆਪਣੇ ਗੁਰਪ੍ਰੀਤ ਸਿੰਘ ਹੋਰੀ ਹੈਗੇ, ਉਸ ਚੀਜ਼ ਦੇ ਹੈੱਡ ਹੈਗੇ ਨੇ। ਤੇ ਅਸੀਂ ਉਹ ਜਿਹੜਾ ਵੀ ਇਹਨਾਂ ਨੇ ਇਲੀਗਲ ਤੌਰ ਤੇ ਪੈਸੇ ਕਮਾਏ ਆ, ਚਾਹੇ ਪ੍ਰਾਪਰਟੀਆਂ ਬਣਾਈਆਂ, ਚਾਹੇ ਉਹਦੇ ਆਪ ਦੇ ਨਾਂ ਤੇ ਆ, ਚਾਹੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਂ ਤੇ ਆ, ਜਿਹੜੀ ਨਸ਼ੇ ਨਾਲ ਰਿਲੇਟਡ ਹੁੰਦੀ ਹੈ, ਉਹਨੂੰ ਆਇਡੈਂਟੀਫਾਈ ਕਰਦੇ ਆ ਤੇ ਸਾਡੀ ਕੰਪੀਟੈਂਟ ਅਥਾਰਟੀ ਹੁੰਦੀ ਹੈ, ਉਹਨੂੰ ਕੇਸ ਬਣਾ ਕੇ ਭੇਜਦੇ ਆ। ਉਹ ਵਹਿੰਦੀ ਹੈਗੀ ਹੈ ਜੀ ਦਿੱਲੀ। ਸੋ ਇਸੇ ਕੇਸ 'ਚ ਇਹਨਾਂ ਨੇ ਕੰਪੀਟੈਂਟ ਅਥਾਰਟੀ ਨੂੰ ਕੇਸ ਭੇਜਿਆ ਸੀ ਤੇ ਦਿੱਲੀ ਉਹਨਾਂ ਨੇ ਫਿਰ ਹੁਣ ਸਾਨੂੰ ਫਰੀਜ਼ਿੰਗ ਦੇ ਆਰਡਰ ਦਿੱਤੇ ਹੈ। ਲਖਵੀਰ ਲੱਖਾ ਦੀਆਂ ਅਸੀਂ ਪ੍ਰਾਪਰਟੀਆਂ ਅਲੱਗ-ਅਲੱਗ ਤਕਰੀਬਨ ਅੱਠ ਪ੍ਰਾਪਰਟੀਆਂ ਉਹਦੀਆਂ ਆਇਡੈਂਟੀਫਾਈ ਕਰਾਈਆਂ ਸੀ ਢਾਈ ਕਰੋੜ ਦੀਆਂ। ਉਹ 'ਚ ਸਾਨੂੰ ਫਰੀਜ਼ਿੰਗ ਆਰਡਰ ਆ ਗਿਆ, ਜਿਸ 'ਚ ਅਸੀਂ ਹੁਣ ਆਏ ਤੇ ਤੁਹਾਡੇ ਤੁਸੀਂ ਪਿੱਛੇ ਦੇਖਿਆ ਕਿ ਲਗਾਈ ਵੀ ਹੋਏ ਹੈਗੇ, ਚਸਪਾ ਕੀਤੇ ਹੈਗੇ। ਸੋ ਅਸੀਂ ਇਹੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਨਾ ਸ ਨਾ ਕੇਵਲ ਜਿਹੜੇ ਦੋਸ਼ੀ ਹੈ, ਜਿਹੜੇ ਤਸਕਰੀ 'ਚ ਫੜੇ ਹੈ, ਨਾ ਸੋ ਉਹਨਾਂ ਨੂੰ ਕੇਵਲ ਅਸੀਂ ਅਰੈਸਟ ਕਰਦੇ ਹਾਂ ਜੋ ਨਸ਼ਾ ਜਿਹੜਾ ਬਰਾਮਦ ਹੁੰਦਾ, ਬਟ ਉਹਦੀ ਜਾਇਦਾਦ ਦਾ ਵੀ ਸਾਰਾ ਜਿਹਨੂੰ ਕੀ ਕਹਿੰਦਾ ਇਨਵੈਸਟੀਗੇਸ਼ਨ ਹੁੰਦੀ ਹੈ। ਇਹ ਮਤ ਸੋਚੇ ਕਿ ਜਿਹੜਾ ਨਸ਼ਾ ਤਸਕਰ ਹੈਗਾ ਕਿ ਇਕੱਲਾ ਉਹ ਫੜਿਆ ਗਿਆ ਜੀ, ਉਹ ਕੰਮ ਉੱਥੇ ਠੱਪ ਹੋ ਗਿਆ। ਨਾ, ਉਹਦੀ ਅਸੀਂ ਬਿਲਕੁਲ ਬੈਕਵਰਡ ਲਿੰਕੇਜ ਇਸ 'ਚ ਜਿਹੜਾ ਇੱਕ ਪਾਰਟ ਆਪਣਾ ਪ੍ਰਾਪਰਟੀ ਵਾਲਾ ਵੀ ਹੈਗਾ, ਤਾਂ ਜੋ ਉਹਨੂੰ ਲੱਗੇ ਪਤਾ ਲੱਗੇ, ਉਹਨੂੰ ਵੀ ਆਸੇ-ਪਾਸੇ ਦੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਇਸ ਨਸ਼ਾ ਤਸਕਰੀ ਦੇ ਧੰਦੇ 'ਚ ਕੱਖ ਨਹੀਂ ਰੱਖਿਆ ਹੈਗਾ। ਉਸੇ ਚੇਨ 'ਚ ਲੜੀ 'ਚ ਅੱਜ ਅਸੀਂ ਇਸੇ ਚੀਜ਼ ਤੇ ਜਿਹੜੇ ਕੰਪੀਟੈਂਟ ਅਥਾਰਟੀ ਨੇ ਫਰੀਜ਼ਿੰਗ ਦੇ ਆਰਡਰ ਸੀ, ਉਹ ਅਸੀਂ ਚਿਪਕੇ ਹੋਏ ਹੈਗੇ ਆ। ਇਹਦੇ ਨਾਲ ਨਾਲ ਇਹ ਵੀ ਇੱਕ ਤੁਹਾਨੂੰ ਮੈਂ ਦੱਸਦਾ ਹੈਗਾ ਕਿ ਪਿਛਲੇ ਸਾਲ ਦੌਰਾਨ ਅਸੀਂ ਤਕਰੀਬਨ ਚੁਹੱਤਰ ਕੇਸ ਜਿਹੜੇ ਆਇਡੈਂਟੀਫਾਈ ਕੀਤੇ ਸੀ, ਅਸੀਂ ਜਿਹੜੇ ਕੰਪੀਟੈਂਟ ਅਥਾਰਟੀ ਨੂੰ ਭੇਜੇ ਸੀ। ਚੁਹੱਤਰ ਕੇਸਾਂ 'ਚ ਸਾਨੂੰ ਪ੍ਰਾਪਰਟੀ ਫਰੀਜ਼ ਦੇ ਬਠਿੰਡਾ ਡਿਸਟ੍ਰਿਕਟ ਦੇ ਆਰਡਰ ਆਏ ਹਨ। ਤਕਰੀਬਨ ਤੇਰਾਂ ਕਰੋੜ ਦੀ ਪ੍ਰਾਪਰਟੀ ਉਹ ਵੀ ਹੈਗੀ ਜਿਹੜੀ ਫਰੀਜ਼ ਕੀਤੀ ਹੈ। ਹੁਣ ਇਹ ਇਸ ਤੋਂ ਅੱਗੇ ਜੋ ਵੀ ਕੰਪੀਟੈਂਟ ਅਥਾਰਟੀ ਇਸ ਪ੍ਰਾਪਰਟੀ ਦੇ ਨਾਲ ਸੰਬੰਧਿਤ ਆਰਡਰ ਦੇਗੀ, ਹੁਣ ਉਹ ਉਹਦੇ ਤੇ।
ਢਾਈ ਕਰੋੜ ਦੇ ਵਿੱਚ ਕਿੰਨੀਆਂ ਪ੍ਰਾਪਰਟੀਆਂ ਦੀਆਂ?
ਤਕਰੀਬਨ ਅੱਠ ਪ੍ਰਾਪਰਟੀਆਂ ਜਿਹੜੀਆਂ ਹੁਣ ਇਹ ਲਖਵੀਰ ਲੱਖੇ ਦੇ ਨਾਂ ਤੇ ਆ। ਤਕਰੀਬਨ ਇਹਦਾ ਨੜਿੰਨਵੇਂ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਇਹਦੀ ਕੀਮਤ ਹੈਗੀ, ਤਕਰੀਬਨ ਕਰੋੜ। ਬਾਕੀ ਹੋਰ ਪ੍ਰਾਪਰਟੀਆਂ ਜਗ੍ਹਾ ਜਗ੍ਹਾ ਲੱਗ ਇਹਦੀਆਂ।
ਉਹ ਆਇਡੈਂਟੀਫਾਈ ਹੋ ਗਈਆਂ?
ਬਿਲਕੁਲ ਬਿਲਕੁਲ ਜੀ, ਉਹਨਾਂ ਦੇ ਸਾਰਿਆਂ ਦੀ ਜਿਹੜੀ ਕੀਮਤ ਮਿਲਾ ਕੇ ਢਾਈ ਕਰੋੜ।
ਪ੍ਰਾਪਰਟੀ ਬਾਕੀ ਸੱਤ ਕਿਹੜੀਆਂ ਨੇ?
ਅਲੱਗ-ਅਲੱਗ ਆਪਣੇ ਬਠਿੰਡੇ ਜ਼ਿਲ੍ਹੇ 'ਚ ਹੈਗੀਆਂ ਜੀ, ਮੁਕਤਸਰ ਵੀ ਹੈਗੀਆਂ, ਜਿੱਦਾਂ ਆਪਾਂ ਕਾਰਾਂ ਵੀ ਹੈਗੀਆਂ, ਚੱਲ ਚੱਲ ਦੋਵੇਂ ਹੈਗੀਆਂ।
ਕਾਰਾਂ ਕਿੰਨੀਆਂ ਕਾਰਾਂ?
ਚਾਰ ਜੀ। ਹਾਂ, ਅਸੀਂ ਤੁਹਾਨੂੰ ਸਾਰੀ ਡਿਟੇਲ ਵੀ ਸ਼ੇਅਰ ਕਰ ਦਿੰਦੇ ਹਾਂ ਜੀ ਅਲੱਗ-ਅਲੱਗ।
ਅੱਛਾ, ਟਾਈਮ ਕਾਫੀ ਲੱਗ ਗਿਆ ਆਪਾਂ ਨੂੰ ਆਪਾਂ ਨੂੰ ਰਿਪੋਰਟ ਭੇਜਣ ਨੂੰ ਟਾਈਮ ਲੱਗ ਜਾਂਦਾ ਜਾਂ ਉਧਰੋਂ?
ਹਾਂਜੀ, ਇੱਦਾਂ ਜੀ, ਇਹ ਇਹ ਦੇਖੋ, ਕੋਈ ਵੀ ਚੀਜ਼ ਜਿਹੜੀ ਹੁੰਦੀ ਹੈ, ਪਹਿਲਾਂ ਤੇ ਦੇ- ਇਹ- ਇਹਦਾ ਤੇ ਘਰ ਦਾ, ਚਲੋ ਕੋਈ ਵੀ ਚੀਜ਼ ਉਹਨੂੰ ਪਹਿਲਾਂ ਆਇਡੈਂਟੀਫਾਈ ਕਰਨਾ ਹੁੰਦਾ ਹੈ, ਫਿਰ ਪਤਾ ਕਰਨਾ ਹੁੰਦਾ, ਕਿਉਂਕਿ ਸਾਰੀ ਚੀਜ਼ ਕਾਨੂੰਨ ਦੇ ਮੁਤਾਬਕ ਹੀ ਹੁੰਦੀ ਹੈ। ਕੋਈ ਇਦਾਂ ਤਾਂ ਹੈ ਨਹੀਂ ਕਿ ਆਪਾਂ ਫਿਰ ਦੇਖਣਾ ਹੁੰਦਾ ਰੂਲਸ ਦੇ ਮੁਤਾਬਕ ਜਾਂ ਐਨਡੀਪੀਐਸ ਐਕਟ ਦੇ ਮੁਤਾਬਕ ਕਿ ਨਸ਼ਾ ਤਸਕਰੀ ਤੋਂ ਅਹ, ਚੀਜ਼ ਉਹਨੇ ਬਣਾਈ ਹੈਗੀ ਆ। ਫਿਰ ਉਹ ਇਸ ਚੀਜ਼ ਨੂੰ ਸਾਰਾ ਪੇਪਰ ਵਰਕ ਹੁੰਦਾ ਆ, ਫਿਰ ਕੇਸ ਬਣਦਾ ਆ, ਫਿਰ ਦਿੱਲੀ ਜਾਂਦਾ, ਇਹ ਸਾਰੀ ਚੀਜ਼ ਨੂੰ ਥੋੜਾ ਜਿਹਾ ਟਾਈਮ ਲੱਗਦਾ। ਬਟ ਫਿਰ ਵੀ ਦੇਖੋ, ਅਸੀਂ ਇੱਕ ਸਾਡੀ ਜਿਹੜੀ ਐਫ ਆਈ you the team ਹੈਗੀ ਹੈ, ਮੁਸਤੈਦੀ ਦਿਖਾਉਂਦੇ ਹੋਏ ਅਸੀਂ ਤਕਰੀਬਨ ਮਹੀਨੇ ਦੇ ਅੰਦਰ ਹੀ ਇਹ ਸਾਰਾ ਕੁਝ ਕਰ ਲਿਆ।
ਐਸਾ ਬੈਂਕ ਖਾਤੇ ਕਿੰਨੇ, ਕੋਈ ਪਤਾ ਲੱਗੇ ਪੈਸੇ ਕਿੰਨੇ ਪਏ?
ਇਹ ਸਾਰਾ ਅਸੀਂ ਆਇਡੈਂਟੀਫਾਈ, ਇਹ ਚੱਲਦਾ ਨਿਰੰਤਰ ਚੱਲ ਰਿਹਾ, ਬੈਂਕ ਖਾਤੇ ਵੀ ਉਹਦੇ ਆਇਡੈਂਟੀਫਾਈ ਹੋ ਰਹੇ ਨੇ, ਬਾਕੀ ਰਿਸ਼ਤੇਦਾਰਾਂ ਦੀਆਂ ਤੇ ਬਾਕੀ ਜਿਹੜੇ ਹੋਰ ਇਹਦੇ ਦੋਸ਼ੀ ਹੈਗੇ ਸੀ ਉਹਨਾਂ ਦੀ ਪ੍ਰਾਪਰਟੀ ਆਇਡੈਂਟੀਫਾਈ ਹੋ ਰਹੀ ਹੈ।
ਇਹ ਤੇ ਪਹਿਲਾਂ ਵੀ ਕੋਈ ਪਰਚੇ ਹੈਗੇ ਜੀ ਇਸ ਤੋਂ ਇਲਾਵਾ?
ਇਸ ਬੰਦੇ ਦੇ ਤੇ ਹੈਗੇ ਜੀ, ਬਾਕੀ ਇਹ ਕੰਮ ਕਰਦੇ ਨੇ, ਹੁਣ ਅੰਦਰ ਹੈਗਾ। ਹਾਂਜੀ
ਇਹ ਅੱਠ ਤਰੀਕ ਨੂੰ ਕੋਤਵਾਲੀ ਦੇ ਵਿੱਚ ਹੋਇਆ ਸੀ, ਅੱਠ ਸੱਤ ਨੂੰ।
ਜੀ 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 ਜਿਹੜਾ ਪਰਚਾ ਆਪਾਂ ਚਾਲੀ ਕਿਲੋ ਦਾ ਆਪਾਂ ਕੋਤਵਾਲੀ ਥਾਣੇ ਦਿੱਤਾ ਨਾ ਜੀ ਅੱਠ ਸੱਤ ਨੂੰ, ਇੱਕ ਸੌ ਬੱਤੀ ਨੰਬਰ ਐਫ ਆਈ ਆਰ, ਉਸੇ ਕੇਸ 'ਚ ਹੈਗਾ।
ਇਸ ਤਰ੍ਹਾਂ ਇਹ ਉਸਾਰੀ ਉਸਾਰੀ ਹੋਈ ਪਿਆ ਪਲਾਟ ਦੀ ਤੇ ਪਹਿਲਾਂ ਸੀ ਜਾਂ ਬਾਅਦ ਚ ਹੋਈ ਆ ਜਿਹੜੀ ਹੁਣ ਕੋਰਟ ਹੁੰਦੀ ਹੈ?
ਇਹਨੇ ਖਰੀਦਿਆ ਸੀ, ਇਸੇ ਸਾਲ ਖਰੀਦਿਆ ਰਾਦਰ।
ਇਹ ਹੂਬਹੂ ਏਦਾਂ ਸੀ ਜਦੋਂ ਰੇਡ ਪਈ ਸੀ?
ਹੂਬਹੂ ਇਦਾਂ ਹੀ ਸੀ ਜੀ, ਹੁਣ ਉਸ ਤੋਂ ਬਾਅਦ ਤੇ ਫਿਰ ਬੰਦ ਹੀ ਪਿਆ।
ਸਰ ਸਰ
ਕੋਈ ਹੋਰ ਵੀ ਸ਼ਾਮਿਲ ਸੀ? ਉਹ ਕਹਿੰਦੇ ਵਿਦੇਸ਼ ਬੈਠਾ ਫਰਾਰ ਹੈਗਾ ਉਹ ਵਿਅਕਤੀ ਵੀ।
ਦੇਖੋ, ਮੈਂ ਤੁਹਾਨੂੰ ਜਦੋਂ ਤਫਤੀਸ਼, ਦੇਖੋ ਬਹੁਤ ਵੱਡੀ ਰਿਕਵਰੀ ਹੈਗੀ ਆ, ਆਪਣੇ ਜ਼ਿਲ੍ਹੇ ਦੇ ਇਤਿਹਾਸ 'ਚ ਇਦਾਂ ਦੀ ਰਿਕਵਰੀ ਬੜੀ ਰੇਅਰ ਹੈਗੀ ਆ, ਸ਼ਾਇਦ ਪਹਿਲੀ ਹੈ। ਸੋ ਉਹਦੀ ਸਾਰੀ ਜਿਹਨੂੰ ਕੀ ਕਹਿੰਦੇ ਆ ਤਫਤੀਸ਼ ਚੱਲ ਰਹੀ ਹੈ। ਬਾਕੀ ਜਿਹੜੇ ਹੈਗੇ ਆ, ਇਹ ਕਿੱਥੋਂ ਆ ਰਿਹਾ ਸੀ ਉਹ ਉਹਦੀ ਵੀ ਚੱਲ ਰਹੀ ਹੈਗੀ ਹੈ, ਚਾਹੇ ਉਹ ਅੰਦਰ ਬੈਠਾ ਬਾਹਰ ਬੈਠਾ ਹਨਾ ਜੀ, ਉਹਦੀ ਵੀ ਚੱਲ ਰਹੀ ਹੈ। ਇਹਨਾਂ ਨੇ ਕਿਹੜੀ ਪ੍ਰਾਪਰਟੀ, ਸਾਰੇ ਦੋਸ਼ੀਆਂ ਨੇ, ਇਕੱਲੀ ਇਸ ਨੇ ਨਹੀਂ, ਬਾਕੀਆਂ ਦੀ ਵੀ ਆਇਡੈਂਟੀਫਾਈ ਕਰਕੇ ਉਹਨਾਂ ਦਾ ਵੀ ਕੇਸ ਭੇਜਾਂਗੇ, ਉਹ ਵੀ ਆਇਡੈਂਟੀਫਾਈ ਹੋ ਰਹੇ ਉਹਨਾਂ। ਜਿੱਦਾਂ ਤੁਸੀਂ ਹੁਣ ਪੁੱਛ ਲਿਆ ਕਿ ਉਹਦੇ ਚ ਘਰ ਕਿੰਨੇ ਆ, ਚੱਲ ਚੱਲ ਕਿੰਨੀ ਆ, ਕਾਰਾਂ ਕਿੰਨੀਆਂ, ਬੈਂਕ ਵੀ ਆਇਡੈਂਟੀਫਾਈ ਹੋ ਰਹੇ। ਅਲਟੀਮੇਟਲੀ ਕਿਹੜੇ ਸਾਰੇ ਬੈਨੀਫੀਸ਼ੀਅਰੀ ਜਿਨ੍ਹਾਂ ਨੇ ਨਸ਼ਾ ਤਸਕਰੀ 'ਚ ਚਾਰ ਪੈਸੇ ਕਮਾਏ ਆ, ਅਸੀਂ ਉਹਨਾਂ ਨੂੰ ਛੱਡਣਾ ਨਹੀਂ ਹੈਗਾ ਜੀ। ਉਹ ਆਇਡੈਂਟੀਫਾਈ ਕਰਕੇ ਇਦਾਂ ਹੀ ਅਸੀਂ ਅਟੈਚ ਕਰਾਵਾਂਗੇ, ਫਰੀਜ਼ ਕਰਾਵਾਂਗੇ ਤੇ ਕਾਨੂੰਨ ਮੁਤਾਬਕ ਉਹਨਾਂ ਤੇ ਕਾਰਵਾਈ ਕਰਾਂਗੇ।
ਸਰ, ਐਗਜ਼ੈਕਟਲੀ ਕਿੰਨੀ ਜਗ੍ਹਾ ਹੈਗੀ ਹੈ ਤੇ ਕਿੰਨੀ ਇਹਦੀ ਵੈਲਿਊ ਹੈ?
ਨੜਿਨਵੇਂ ਲੱਖ ਵੀਹ ਹਜ਼ਾਰ ਇਹਦੀ ਜਿਹੜੀ ਅਸੀਂ ਮੁਲਾਂਕਣ ਕੀਤਾ ਸੀ ਜੀ, ਤੇ ਉਹ ਹੈ।